amritsar ਦੇ ਵਿੱਚ ਮੁੜ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਆਪਸ ਦੇ ਵਿੱਚ ਦੋ ਧਿਰਾਂ ਲੜ ਪੈਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ CCTV ਜਿਹੜੀ ਸਾਹਮਣੇ ਆਈ ਹੈ, ਤੁਸੀਂ CCTV ਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੜਾਈ ਝਗੜਾ ਜਿਹੜਾ ਹੈ ਨਜ਼ਰ ਆਉਂਦਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਮੋਟਰਸਾਈਕਲ ਤੇ ਨਸ਼ੇੜੀ ਜਿਹੜੇ ਨੇ ਸਵਾਰ ਆਉਂਦੇ ਨੇ, ਜਿਹਨਾਂ ਦੇ ਹੱਥ ਦੇ ਵਿੱਚ ਦਾਤਰ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਉਸ ਨੂੰ ਬੁਰੀ ਤਰ੍ਹਾਂ ਘਾਇਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਜੇਰੇ ਇਲਾਜ ਦੇ ਲਈ। ਉੱਥੇ ਹੀ ਜਦ ਉਹਨਾਂ ਦੇ ਘਰ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਦਾ ਕਹਿਣਾ ਹੈ ਕਿ ਇਹ ਗਲੀ ਦੇ ਪਿਛਲੇ ਘਰ ਵੱਲ ਨੂੰ ਰਹਿੰਦੇ ਨੇ, ਇਹ ਨਸ਼ੇੜੀ ਹਨ ਤੇ ਇਹਨਾਂ ਦੇ ਵੱਲੋਂ ਬਹੁਤ ਹੀ ਬੁਰੀ ਤਰ੍ਹਾਂ ਜਿਹੜਾ ਹਮਲਾ ਹੈ ਉਹ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ। ਉੱਥੇ ਹੀ ਜਦ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ, ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਸ ਨੌਜਵਾਨ ਦੇ ਬਿਆਨਾਂ ਤੇ ਡਾਕਟਰ ਦੀ ਰਿਪੋਰਟ ਦੇ ਆਧਾਰ ਤੇ ਬਣਦੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਭਾਈ, ਗਲੀ 'ਚ ਆਪਾਂ ਸਾਡੇ ਚਾਚਾ ਜੀ ਖਲੋਤੇ ਹੋਏ ਤੇ ਦੋ ਪਿੱਛੋਂ i20 ਦੇ ਮੁੰਡੇ ਆਏ, ਉਹ ਆਪਣੀ ਫੈਮਿਲੀ ਨਾਲ ਗਏ, ਉਹ ਵੀ ਉਹ ਕਹਿੰਦੇ ਫੰਕਸ਼ਨ ਤੋਂ ਆਏ, ਆਪਾਂ ਵੀ ਫੰਕਸ਼ਨ ਤੋਂ ਆਏ। ਸਾਡੇ ਚਾਚਾ ਜੀ ਗਲੀ 'ਚ ਖਲੋਤੇ ਤੇ ਅਚਾਨਕ ਯਕਦਮ ਆਏ ਤੇ ਇਹਨਾਂ ਨੇ ਪੈਰ ਤੇ ਆ ਕੇ ਗੱਡੀ ਸਪੀਡ ਨਾਲ ਬਿਲਕੁਲ ਕੱਢਦੇ ਆ, ਨਸ਼ਾ ਪਤਾ ਇਹ ਬਿਲਕੁਲ ਕਰਦੇ ਜੇ ਪੂਰਾ, ਠੀਕ ਆ।
ਗੱਡੀ ਸਪੀਡ ਨਾਲ
ਇਹ ਲਾਗੋਂ ਲੰਘੇ, ਇਹਨਾਂ ਨੇ ਇੰਨੀ ਤੇਜ਼ ਨਾਲ ਕੱਢੀ, ਉਹਨਾਂ ਨੇ ਆਵਾਜ਼ ਦਿੱਤੀ, ਇਹ ਅੱਗੋਂ ਪੈਰ ਤੇ, ਇਹ ਕਹਿੰਦਾ ਪੈਰ ਤੇ ਚੜਾਣੀ ਤੁਹਾਡੇ।
ਉਹ ਮੁੰਡਾ
ਇਸੇ ਗੱਲੋਂ ਮਾੜੀ ਮਾੜੀ ਉਹ ਰੱਜੇ ਹੋਏ ਸੀ। ਉਹ ਬਾਅਦ ਚੋਂ ਹੌਲੀ ਜਾ ਕੇ ਉਹਨਾਂ ਨੇ ਕਿਹਾ, ਸਾਡੇ ਚਾਚੇ ਨੇ ਕਿਹਾ, ਕਹਿੰਦੇ ਇਹ ਆਏਗਾ ਇੱਧਰ ਫੇਰ ਗੱਲ ਹੋਏਗੀ। ਉਹ ਆ ਕੇ ਉਹਨਾਂ ਨੇ ਇੰਨੀ ਗੱਲ ਕੀਤੀ, ਉਹ ਬਾਅਦ 'ਚ ਦਾਤਰ ਲੈ ਕੇ ਆ ਗਏ, ਸਾਡੇ ਤੇ ਹਮਲਾ ਕੀਤਾ। ਮੇਰੇ ਭਰਾ ਦੇ ਸੱਟ ਲੱਗੀ ਆ, ਦੋ ਦਾਤਰ ਲੈ ਕੇ ਆਏ। ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਆ, ਵੀਡੀਓ ਪੂਰੀ ਦੇਵਾਂਗੇ ਤੁਹਾਨੂੰ। ਚਾਚਾ ਜੀ ਗਏ, ਉਹ ਆਏ ਸਿਰਫ।
ਨਹੀਂ ਗਿਆ ਯਾਰ,
ਤੇ ਮੁੰਡਿਆਂ ਦੀ ਪਛਾਣ ਹੈਗੀ ਤੁਹਾਨੂੰ?
ਮੁੰਡੇ ਦੀ ਪਛਾਣ ਪੂਰੀ ਗਏ, ਪਿੱਛੇ ਸਾਡੇ ਮਹੱਲੇ ਰਹਿੰਦੇ ਆ, ਬੰਦ ਗਲੀ ਇਹ ਨਸ਼ੇੜੀ ਮੁੰਡੇ ਗਏ ਆ। ਪਿੱਛੇ ਵੀ ਇਹਨਾਂ ਦਾ ਲੜਾਈ ਹੋਈ ਸੀ। ਇਹ ਮਹੱਲੇ 'ਚ ਜਿਹਨੂੰ ਮਰਜ਼ੀ ਪੁੱਛੇ ਬੰਦੇ ਕਿੱਦਾਂ ਦੇ ਗਏ।
ਤਾਂ ਅੱਜ ਇਹਨਾਂ ਨੇ ਕੀ ਕੀਤਾ?
ਅੱਜ ਇਹਨਾਂ ਨੇ ਦਾਤਰ ਮਾਰੇ ਸਾਡੇ, ਮੇਰੇ ਭਰਾ ਦੇ ਸੱਟ ਲੱਗੀ ਤੇ ਬਾਂਹ ਤੇ ਨਸ ਵੱਢੀ ਗਈ ਕਿੰਨੀ।
ਤਾਂ ਕਰਕੇ ਲੜਾਈ ਹੋਈ ਆ।
ਤਾਂ ਕਰਕੇ ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ। ਆਪਾਂ ਹੁਣ ਇਹੀ ਆ, ਹੁਣ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਚਾਹੀਦਾ, ਇਨਸਾਫ ਚਾਹੀਦਾ ਬਸ।
ਉਹ ਮੇਰੇ ਹੀ ਚਾਚਾ ਜੀ ਹੈ ਜਿਨ੍ਹਾਂ ਉੱਪਰ ਹਮਲਾ ਕਰਨ ਲੱਗੇ ਸੀ ਪਹਿਲਾਂ, ਤੇ ਉਹਨਾਂ ਦਾ ਮੁੰਡਾ ਆ ਗਿਆ ਸੀ ਉੱਥੇ, ਉਹਨੇ ਬਾਂਹ ਕਰ ਲਈ ਕਿਤੇ, ਉਹਦੇ ਹੱਥ ਤੇ ਤਾਂ ਵੱਜ ਗਿਆ ਕਿਤੇ। ਬਸ ਆਹ ਗੱਲ ਹੈ, ਬਸ ਉਹ ਪੈਰ ਤੇ ਗੱਡੀ ਚੜਾਉਣ ਲੱਗਾ ਸੀ, ਇਸੇ ਗੱਲੋਂ ਲੜਾਈ ਹੋਈ ਆ, ਹੋਰ ਕੀ ਕਰਨੀ।
ਉਹ ਨਸ਼ੇ 'ਚ ਗਏ,
ਉਹ ਨਸ਼ੇ 'ਚ ਹੈਗੇ ਬਿਲਕੁਲ, ਉਹ ਤਾਂ ਕਰਕੇ ਇਸੇ ਦਾ ਬਾਅਦ 'ਚ ਭੇਜ ਵੀ ਦਿੱਤਾ। ਫੇਰ ਦੋਨੋਂ ਜਣੇ ਆਏ ਆ, ਦਾਤਰ ਲੈ ਕੇ ਆਏ ਆ।
ਨਸ ਵੱਢੀ ਗਈ, ਨਸ ਵੱਢੀ ਗਈ,
ਉਹਨਾਂ ਨੇ ਨੱਸ ਵੱਢੀ ਗਈ, ਹੱਡੀ ਵੀ ਟੁੱਟ ਗਈ ਆ। ਹਾਂਜੀ, ਦਾਤਰ ਮਾਰੇ ਉਹਨੇ,
ਦਾਤਰ ਮਾਰੇ?
ਦਾਤਰ ਮਾਰਿਆ ਭਾਈ।
ਉਹਨਾਂ ਨੇ ਆਇਆ ਸਿੱਧਾ ਹਮਲਾ ਕੀਤਾ ਉੱਤੇ, ਇਹ ਪਿੱਛੋਂ ਆਇਆ, ਉਹਨੇ ਹਮਲਾ ਕੀਤਾ। ਹੁਣ ਜਾਨੋਂ ਮਾਰਨ ਦੀ ਨੀਂਦ ਨਾਲ ਕੈਮਰੇ 'ਚ ਆਈ ਵੀ ਹੋਣੀ ਆ ਵੀਡੀਓ ਰਿਕਾਰਡਿੰਗ ਆ, ਦੋਨੋਂ ਪਾਸੇ ਕੈਮਰੇ ਲੱਗੇ, ਕਿੱਦਾਂ ਆਇਆ ਹੋਊਗਾ ਹੁਣ ਵਿਖਾ ਵੀ ਦੇਵਾਂਗੇ ਸਾਰਿਆਂ ਨੂੰ।
ਜਾਨੋਂ ਮਾਰਨ ਦੀ ਨਿਊਜ਼, ਵੀਡੀਓ ਰਿਕਾਰਡਿੰਗ ਦਵਾਂਗੇ ਤੁਹਾਨੂੰ ਪੂਰੀ।
ਹਾਂਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਬਸ ਆਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ।
ਪਰਚਾ ਸਾਨੂੰ ਪਰਚਾ ਚਾਹੀਦਾ ਉਹਦੇ ਤੇ।
ਸਾਨੂੰ ਪਰਚਾ ਚਾਹੀਦਾ ਉਹਨਾਂ ਬੰਦਿਆਂ ਦੇ।
ਉਹ ਜਿਹੜੀ ਗਲੀ, ਉਹ ਸਾਰੇ ਜਿਹੜੇ ਘਰ ਦੇ ਹੈਗੇ ਸਮੈਕੀ ਹੈਗੇ ਆ, ਉਹਨਾਂ ਸਾਰਿਆਂ ਤੇ ਸਾਨੂੰ ਪਰਚਾ ਚਾਹੀਦਾ ਬਸ।
ਕਿਹੜਾ ਮਹੱਲਾ ਵਾ, ਕਿੱਥੇ ਲੜਾਈ ਹੋਈ?
ਇਹ ਸੁਲਤਾਨ ਰੋਡ ਨੀਅਰ ਕਾਲਿਆਂ ਦੀ ਕਲੋਨੀ।
ਸੁਲਤਾਨਵਿੰਡ ਕਾਲਿਆਂ ਦੇ ਕਲੋਨੀ। ਹਾਂਜੀ।
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ। ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਉਹ ਨਸ਼ੇੜੀ ਬੰਦੇ ਨੇ ਜਿਹੜੇ ਦਾਤਰ ਲੈ ਕੇ ਆਏ, ਉਹਨਾਂ ਨੇ ਕਾਫੀ ਵਾਰ ਕੀਤੇ ਆ ਵੀ ਕਿਸੇ ਦੇ ਵੀ ਲੱਗ ਸਕਦੀ ਸੀ।
ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਹੈ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ CCTV footage ਹਜੇ ਸਾਨੂੰ ਮਿਲੀ ਨਹੀਂ, ਹਜੇ ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।